ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸੋਸ਼ਲ ਮੀਡੀਆ ਉੱਤੇ ਇੱਕ ਨਿਊਜ਼ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਕਿ NASA ਨੇ ਮਾਰਸ ਗ੍ਰਹਿ ਉੱਤੇ Alians ਦੀ ਖੋਜ ਕਰ ਲਈ। ਉਹਨਾਂ ਨੂੰ ਮੰਗਲ ਗ੍ਰਹਿ ਉੱਤੇ ਕ੍ਰੈਸ਼ ਹੋਈ ਹੋਈ ਇੱਕ ਏਲੀਅਨ ਸ਼ਿਪ ਮਿਲੀ ਹੈ, ਜਿਹਦੀਆਂ ਫੋਟੋਆਂ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀਆਂ ਹਨ। ਆਖਿਰ ਇਸ ਵਿੱਚ ਕਿੰਨੀ ਕੁ ਸੱਚਾਈ ਹੈ, ਅੱਜ ਆਪਾਂ ਇਸੇ ਤੇ ਗੱਲ ਕਰਾਂਗੇ। ਇਸ ਬ੍ਰਹਿਮੰਡ ਵਿੱਚ, ਇਸ ਪੂਰੀ ਕਾਇਨਾਤ ਵਿੱਚ ਇਨਸਾਨਾਂ ਤੋਂ ਇਲਾਵਾ ਬਹੁਤ ਸਾਰੀਆਂ ਪ੍ਰਜਾਤੀਆਂ ਰਹਿੰਦੀਆਂ ਹਨ। ਇੱਕ ਧਰਤੀ ਹੀ ਨਹੀਂ ਜਿੱਥੇ ਇਨਸਾਨੀ ਜੀਵਨ ਮੌਜੂਦ ਹੈ। ਇਸ ਕਾਇਨਾਤ ਦੇ ਅੰਦਰ ਪਰਮਾਤਮਾ ਨੇ ਐਸੇ ਬਹੁਤੇ ਗ੍ਰਹਿ ਸਿਰਜੇ ਹਨ ਜਿਨ੍ਹਾਂ ਵਿੱਚ ਜੀਵਨ ਮੌਜੂਦ ਹੈ। ਪਰ ਹਾਲੇ ਤੱਕ ਅਸੀਂ ਇਨਸਾਨ ਇੰਨੇ ਜੋਗੇ ਨਹੀਂ ਹੋਏ, ਜਾਂ ਕਹੀਏ ਕਿ ਸਾਡਾ ਇੰਨਾ ਗਿਆਨ ਨਹੀਂ ਵਧਿਆ ਕਿ ਕਿਸੇ ਹੋਰ ਗ੍ਰਹਿ ਦੇ ਕਿਸੇ ਹੋਰ ਜੀਵ ਤੱਕ ਅਸੀਂ ਪਹੁੰਚ ਕਰ ਸਕੀਏ। ਹਾਂ, ਇਹ ਹੋ ਸਕਦਾ ਹੈ ਕਿ ਕਿਸੇ ਹੋਰ ਗ੍ਰਹਿ ਦੇ ਕਿਸੇ ਹੋਰ ਜੀਵਾਂ ਨੇ, ਜਿਨ੍ਹਾਂ ਨੂੰ ਅਸੀਂ Alians ਕਹਿੰਦੇ ਹਾਂ, ਉਹਨਾਂ ਨੇ ਸਾਡੀ ਖੋਜ ਕਰ ਲਈ ਹੋਵੇ, ਉਹਨਾਂ ਨੂੰ ਸਾਡੇ ਬਾਰੇ ਪਤਾ ਲੱਗ ਚੁੱਕਿਆ ਹੋਵੇ। ਪਰ ਪ੍ਰਿਥਵੀ ਦੇ ਸਾਇੰਟਿਸਟ ਇਹ ਖੋਜ ਕਰ ਰਹੇ ਹਨ ਕਿ ਮੰਗਲ ਗ੍ਰਹਿ ਤੇ ਜਾਂ ਮਾਰਸ ਉੱਤੇ ਕੋਈ ਜੀਵਨ ਮੌਜੂਦ ਹੈ ਜਾਂ ਨਹੀਂ। ਅਸੀਂ ਅੱਜ ਦੀਆਂ ਕਰੰਟ ਗੱਲਾਂ ਉੱਤੇ ਚਰਚਾ ਕਰਦੇ ਹਾਂ ਜੋ ਸਾਡੇ ਜੀਵਨ ਉੱਤੇ ਸਿੱਧੇ ਜਾਂ ਅਸਿੱਧੇ ਢੰਗ ਨਾਲ ਅਸਰ ਪਾ ਰਹੇ ਹਨ, ਜਿਨ੍ਹਾਂ ਗੱਲਾਂ ਦਾ ਸਾਨੂੰ ਜ਼ਰੂਰ ਪਤਾ ਹੋਣਾ ਚਾਹੀਦਾ ਹੈ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿੰਨਾ ਹੋ ਸਕੇ ਤੁਹਾਡੇ ਤੱਕ ਸੱਚੀ ਤੇ ਸੁੱਚੀ ਖਬਰ ਨੂੰ ਲਿਆਂਦਾ ਜਾਵੇ, ਤਾਂ ਜੋ ਤੁਸੀਂ ਕਿਸੇ ਗਲਤ ਖਬਰ ਦੇ, ਕਿਸੇ ਗਲਤ ਸੁਨੇਹੇ ਦੇ ਸ਼ਿਕਾਰ ਨਾ ਹੋ ਜਾਓ। ਇਸ ਲਈ ਇਸ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਕਲਿੱਕ ਕਰ ਦਿਓ, ਤਾਂ ਜੋ ਸਾਡੀ ਆਉਣ ਵਾਲੀ ਅਪਡੇਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਜੇਕਰ ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰੋ। ਏਰੀਆ 51 ਦੀ ਗੱਲ ਆਪਾਂ ਸਾਰਿਆਂ ਨੇ ਸੁਣੀ ਹੈ ਕਿ ਉੱਥੇ ਸਾਇੰਟਿਸਟ ਐਕਸਪੈਰੀਮੈਂਟ ਕਰਦੇ ਨੇ। ਕਿੰਨਾ ਤੇ ਭਲਾ? ਉਹ ਵੀ ਏਲੀਅਨ ਤੇ ਉਹਨਾਂ ਦੇ ਸਪੇਸਸ਼ਿਪ ਦੇ ਉੱਪਰ। ਕਿਹਾ ਜਾਂਦਾ ਹੈ ਕਿ ਜਿੰਨੀ ਵੀ ਤਰੱਕੀ, ਜਿੰਨੀ ਵੀ ਟੈਕਨੋਲੋਜੀ ਪ੍ਰਿਥਵੀ ਤੇ ਇਨਸਾਨਾਂ ਨੇ ਕਰ ਲਈ ਹੈ, ਇਹ ਸਭ ਉਸੇ ਐਕਸਪੈਰੀਮੈਂਟ ਦਾ ਨਤੀਜਾ ਹੈ, ਕਿਉਂਕਿ Alians ਦੀ ਟੈਕਨੋਲੋਜੀ ਪ੍ਰਿਥਵੀ ਦੀ ਟੈਕਨੋਲੋਜੀ ਨਾਲੋਂ ਕਈ ਹਜ਼ਾਰਾਂ ਸਾਲ ਅੱਗੇ ਹੈ ਤੇ ਉਹਨਾਂ ਦੀ ਟੈਕਨੋਲੋਜੀ, ਉਹਨਾਂ ਦੇ ਗਿਆਨ ਨੂੰ ਸਮਝ ਕੇ ਪ੍ਰਿਥਵੀ ਉੱਤੇ ਤਰੱਕੀ ਕੀਤੀ ਜਾ ਰਹੀ ਹੈ। ਪਰ ਇਹ ਕਿੰਨਾ ਕੁ ਸੱਚ ਹੈ ਤੇ ਕਿੰਨਾ ਕੁ ਝੂਠ ਹੈ, ਆਪਾਂ ਅੱਗੇ ਗੱਲ ਕਰਾਂਗੇ। ਇਸ ਵੀਡੀਓ ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ।
मंगल ग्रह पर एलियन स्पेसशिप का बिखरा हुआ मलबा मिला है, जो कि NASA के स्पेस हेलीकॉप्टर ने ढूंढा है।
इस खोज से वैज्ञानिकों के बीच एलियन होने की बहस एक बार फिर से तेज हो गई है।
ਕਿ ਸੱਚਮੁੱਚ Alians ਦੀ ਸ਼ਿਪ ਮਾਰਸ ਗ੍ਰਹਿ ਉੱਤੇ NASA ਨੂੰ ਮਿਲੀ ਹੈ? ਜੋ ਖਬਰਾਂ, ਜੋ ਵੀਡੀਓ ਸੋਸ਼ਲ ਮੀਡੀਆ ਉੱਤੇ ਘੁੰਮ ਰਹੀਆਂ ਹਨ, ਉਹ ਸੱਚ ਕਹਿ ਰਹੀਆਂ ਹਨ? ਸਾਲ 2021 ਵਿੱਚ NASA ਨੇ ingenuity ਨਾਮ ਦਾ ਰੋਬੋਟ ਮੰਗਲ ਗ੍ਰਹਿ ਦੀ ਧਰਤੀ ਤੇ ਭੇਜਿਆ, ਜਿਹਦਾ ਕੰਮ ਮੰਗਲ ਗ੍ਰਹਿ ਦੀ ਧਰਤੀ ਦਾ ਮੁਆਇਨਾ ਕਰਨਾ ਸੀ ਤੇ ਉੱਥੋਂ ਦੀ ਮਿੱਟੀ ਤੇ ਉੱਥੋਂ ਦੇ ਪੱਥਰ ਦਾ ਨਮੂਨਾ ਲੈ ਕੇ ਪ੍ਰਿਥਵੀ ਤੱਕ ਭੇਜਣ ਦਾ ਸੀ। ਤੇ ਇਹਦੇ ਨਾਲ ਨਾਲ ingenuity ਸਮੇਂ-ਸਮੇਂ ਤੇ ਮੰਗਲ ਗ੍ਰਹਿ ਦੀਆਂ ਤਸਵੀਰਾਂ ਖਿੱਚ ਕੇ ਪ੍ਰਿਥਵੀ ਉੱਤੇ ਸਾਇੰਟਿਸਟ ਨੂੰ ਭੇਜਦਾ ਰਿਹਾ, ਤਾਂ ਜੋ ਇਹ ਪੱਕਾ ਹੋ ਸਕੇ ਕਿ ਮਿਸ਼ਨ ਸਹੀ ਸਲਾਮਤ ਚੱਲ ਰਿਹਾ ਹੈ। ਇੱਕ ਦਿਨ ਇੰਜੀਨਿਊਟੀ ਘੁੰਮਦਾ ਘੁੰਮਦਾ ਇੱਕ ਕ੍ਰੈਸ਼ਡ ਸਪੇਸਸ਼ਿਪ ਦੇ ਕੋਲ ਪਹੁੰਚਿਆ। ਹਵਾ ਵਿੱਚ ਛਲਾਂਗ ਲਗਾ ਕੇ ਇੰਜੀਨਿਊਟੀ ਨੇ ਇਸ ਸਪੇਸਸ਼ਿਪ ਦੀਆਂ ਫੋਟੋਜ਼ ਕਲਿੱਕ ਕੀਤੀਆਂ। ਇਸ ਕ੍ਰੈਸ਼ਡ ਸਪੇਸਸ਼ਿਪ ਨਾਲ ਇੱਕ ਪੈਰਾਸ਼ੂਟ ਵੀ ਨਜ਼ਰ ਆ ਰਿਹਾ ਹੈ ਤੇ ਸਪੇਸਸ਼ਿਪ ਦੇ ਨਾਲ ਇੱਕ ਲੰਬੀ ਰੱਸੀ ਵੀ ਜੁੜੀ ਨਜ਼ਰ ਆ ਰਹੀ ਹੈ। ਹਰ ਪਾਸੇ ਇਹ ਤਸਵੀਰਾਂ ਉੱਤੇ ਲੋਕ ਟਿੱਪਣੀ ਕਰ ਰਹੇ ਹਨ ਕਿ ਮੰਗਲ ਗ੍ਰਹਿ ਉੱਤੇ Alians ਦੀ ਸਪੇਸਸ਼ਿਪ ਮਿਲੀ ਹੈ, ਉਹ ਵੀ ਕ੍ਰੈਸ਼ ਹੋਈ। ਸੋਸ਼ਲ ਮੀਡੀਆ ਤੇ ਲੋਕ ਵੀਡੀਓ ਪਾ ਰਹੇ ਹਨ ਕਿ ਮੰਗਲ ਗ੍ਰਹਿ ਤੇ Alians ਮਿਲ ਗਏ। ਪਰ ਅਸੀਂ ਇਹਦੇ ਤੇ ਰਿਸਰਚ ਕੀਤੀ ਤੇ ਰਿਸਰਚ ਕਰਨ ਤੋਂ ਬਾਅਦ ਪਤਾ ਚੱਲਿਆ ਕਿ ਇਹ ਕੋਈ Alians ਦੀ ਸਪੇਸਕ੍ਰਾਫਟ ਨਹੀਂ ਹੈ, ਬਲਕਿ ਇਹ ਉਹੀ ਜਹਾਜ਼ ਹੈ ਜਿਹਦੀ ਵਰਤੋਂ ਨਾਲ ingenuity robot ਨੂੰ ਮੰਗਲ ਗ੍ਰਹਿ ਤੇ ਰਿਸਰਚ ਕਰਨ ਲਈ ਭੇਜਿਆ ਗਿਆ, ਜਿਹਦੀ ਮਦਦ ਨਾਲ ingenuity ਨੂੰ ਸਹੀ ਸਲਾਮਤ ਮੰਗਲ ਗ੍ਰਹਿ ਦੀ ਧਰਤੀ ਤੇ ਉਤਾਰਿਆ ਗਿਆ। ਜਦੋਂ ਇਹੋ ਜਿਹੇ ਕਿਸੇ ਜਹਾਜ਼ ਨੂੰ ਧਰਤੀ ਦੀ ਸਤਹ ਤੇ ਲਾਹੁਣਾ ਹੁੰਦਾ ਹੈ ਤਾਂ ਇਸ ਦੀ ਰਫ਼ਤਾਰ ਨੂੰ ਸਲੋ ਕਰਨ ਲਈ ਇਹਦੇ ਪੈਰਾਸ਼ੂਟ ਖੋਲ੍ਹ ਦਿੱਤੇ ਜਾਂਦੇ ਹਨ ਤਾਂ ਜੋ ਸਹੀ ਸਲਾਮਤ ਲੈਂਡਿੰਗ ਕੀਤੀ ਜਾ ਸਕੇ। ਬਾਕੀ ਜੋ ਵੀ ਸੋਸ਼ਲ ਮੀਡੀਆ ਤੇ ਅਫਵਾਹਾਂ ਉੱਡ ਰਹੀਆਂ ਨੇ ਕਿ ਮੰਗਲ ਗ੍ਰਹਿ ਤੇ Alians ਮਿਲ ਗਏ, ਮੰਗਲ ਗ੍ਰਹਿ ਤੇ Alians ਮੌਜੂਦ ਹਨ, ਤਾਂ ਇਹ ਖਬਰਾਂ ਸਭ ਫੇਕ ਨੇ। ਹਾਂ, ਹੋ ਸਕਦਾ ਕਿ ਉੱਥੇ ਕੋਈ Alians ਮੌਜੂਦ ਹੋਣ, ਪਰ ਹਜੇ ਤੱਕ ਇਨਸਾਨਾਂ ਨੂੰ ਉਸ ਦਾ ਕੋਈ ਸੁਰਾਗ ਨਹੀਂ ਮਿਲਿਆ। ਐਵੇਂ ਅੱਖਾਂ ਬੰਦ ਕਰਕੇ ਆਪਾਂ ਨੂੰ ਕਿਸੇ ਗੱਲ ਤੇ ਯਕੀਨ ਨਹੀਂ ਕਰਨਾ ਚਾਹੀਦਾ। ਇਹਦੇ ਤੇ ਸਾਨੂੰ ਰਿਸਰਚ ਕਰਨੀ ਚਾਹੀਦੀ ਹੈ ਤੇ ਸਾਨੂੰ ਟਿੱਪਣੀ ਆਪਦੀ ਰੱਖਣੀ ਚਾਹੀਦੀ ਹੈ। ਐਸੇ ਤਰ੍ਹਾਂ ਏਰੀਆ 51 ਦੀਆਂ Alians ਨਾਲ ਜੁੜੀਆਂ ਕਈ ਅਫਵਾਹਾਂ ਹਨ, ਉਹ ਵੀ ਸਭ ਫੇਕ ਹਨ। ਕਿਸੇ ਵੀ ਦੇਸ਼ ਨੇ ਜਦੋਂ ਕੋਈ ਅਜਿਹੀ ਰਿਸਰਚ ਕਰਨੀ ਹੁੰਦੀ ਹੈ ਜੋ ਉਹ ਦੁਨੀਆ ਨੂੰ ਨਹੀਂ ਦੱਸਣਾ ਚਾਹੁੰਦਾ, ਤਾਂ ਕੁਝ ਇਹੋ ਜਿਹੀਆਂ ਗੱਲਾਂ ਉਡਾ ਦਿੱਤੀਆਂ ਜਾਂਦੀਆਂ ਹਨ ਜਿਹਦੇ ਕਾਰਨ ਲੋਕਾਂ ਦਾ ਧਿਆਨ ਅਫਵਾਹਾਂ ਤੇ ਹੋ ਜਾਵੇ ਤੇ ਉਹ ਆਪਣਾ ਕੰਮ ਕਰਦੇ ਰਹਿੰਦੇ ਨੇ ਬਿਨਾਂ ਲੋਕਾਂ ਨੂੰ ਕੋਈ ਗੱਲ ਦਾ ਪਤਾ ਲੱਗੇ ਬਿਨਾਂ। ਜੇਕਰ ਤੁਸੀਂ ਚਾਹੁੰਦੇ ਹੋ ਕਿ ਏਰੀਆ 51 ਉੱਤੇ ਅਸੀਂ ਵੀਡੀਓ ਲੈ ਕੇ ਆਈਏ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਨਾਲ ਹੀ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦੱਬ ਦਿਓ ਤਾਂ ਜੋ ਸਾਡੀ ਆਉਣ ਵਾਲੀ ਅਪਡੇਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।